ਰਾਸ਼ਨ ਆ, ਚਾਹੇ ਉਹਨੂੰ ਆਪਾਂ ਚੋਕਰ ਕਹਿ ਲਈਏ, ਚਾਹੇ ਕੁਝ ਵੀ ਕਹਿ ਲਈਏ, ਉਹ ਸਟਾਕ ਹੋਣ ਡਿਆ ਜੀ। ਪਰ ਆਪਾਂ ਉਹਨਾਂ ਨੂੰ ਛੱਡ ਕੇ ਦਸਾਂ ਜਣਿਆਂ ਦੇ ਕਰਕੇ ਅਸੀਂ ਨੱਬੇ ਜਣਿਆਂ ਨੂੰ ਖਰਾਬ ਨਹੀਂ ਕਰਨਾ। ਦਸ ਜੇ ਖਰਾਬ ਹੈ ਤਾਂ ਨੱਬੇ ਸਹੀ ਵੀ ਆ। ਉਹ ਕਿੰਨਾ ਕੁ ਭਰ ਲੈਣਗੇ? ਭਰ ਲਓ, ਕਿੰਨਾ ਕੁ ਭਰ ਲੋਗੇ? ਉਤਸ਼ਾਹ ਤੇ ਲੰਗਰ ਨਹੀਂ ਕਦੀ ਖਤਮ ਹੋਣਾ ਜਿਹੜਾ ਵੀਹ ਰੁਪਈਆਂ ਦਾ ਗੁਰੂ ਨਾਨਕ ਨੇ ਚਲਾਇਆ ਨਾ। ਬਜ਼ਾਰੀ ਹੁੰਦੀ, ਉਹਨਾਂ ਨੂੰ ਰੋਕ ਸਕੀਏ ਜੀ ਕਿ ਜਿਹੜੇ ਸਾਡੇ ਵੀਰ ਭਰਾ ਬਾਹਰਲੀਆਂ ਸਟੇਟਾਂ ਤੋਂ ਆਉਂਦੇ, ਸ਼ਹਿਰਾਂ ਤੋਂ ਆਉਂਦੇ, ਉਹਨਾਂ ਨੂੰ ਕਈਆਂ ਪਿੰਡਾਂ ਦਾ ਨਹੀਂ ਪਤਾ, ਉਹਨਾਂ ਨੂੰ ਅਸੀਂ ਰਾਹ ਦੱਸ ਸਕੀਏ।
ਯੋਗ ਹਾਲਾਤ ਆ ਜੀ, ਜਿਹੜੇ ਹੜ੍ਹਾਂ 'ਚ ਪੀੜਤ ਆ, ਪਾਣੀ 'ਚ ਘਿਰੇ ਹੋਏ ਆ ਹਾਲਾਤ ਆ। ਪਰ ਮੇਰੇ ਖਿਆਲ ਹੈ ਕਿ ਤੁਸੀਂ ਵੀ ਦੇਖ ਰਹੇ ਜੋ ਕਈ ਲੋਕ ਉਹਦਾ ਨਜਾਇਜ਼ ਫਾਇਦਾ ਵੀ ਉਠਾ ਰਹੇ ਆ। ਅਸੀਂ ਦੇਖ ਰਹੇ ਹਾਂ ਕਿ ਬਹੁਤ ਜਿਹੜੇ ਲੋਕ ਬਾਹਰੋਂ ਆ ਰਹੇ ਆ, ਉਹ ਉਹਨਾਂ ਨੂੰ ਰਾਹ 'ਚ ਰੋਕ ਰੋਕ ਕੇ ਧੱਕੇ ਨਾਲ ਹੀ ਉਹਨਾਂ ਕੋਲ ਜਿੱਦਾਂ ਸਮਾਨ ਖੋਹਣ ਵਾਲੀ ਗੱਲ ਹੋ ਰਹੀ ਆ।
ਰਾਸ਼ਨ ਦੇ ਬਹੁਤ ਸਾਰੇ ਤੁਸੀਂ ਕੈਂਪ ਇਸ ਵੇਲੇ ਹੜ੍ਹ ਪੀੜਤਾਂ ਵਾਸਤੇ ਵੇਖੇ ਹੋਣਗੇ, ਲੇਕਿਨ ਅੱਜ ਜਿਸ ਕੈਂਪ 'ਚ ਅਸੀਂ ਆਏ ਆ, ਉਹ ਰਾਸ਼ਨ ਦੇ ਤੇ ਰਹੇ ਨੇ ਪਰ ਤਰੀਕੇ ਦੇ ਨਾਲ ਦੇ ਰਹੇ ਨੇ। ਉਹ ਪਹਿਲੇ ਉਸ ਦਾ ਐਡਰੈਸ ਲੈਂਦੇ ਨੇ ਤੇ ਉਸ ਤੋਂ ਬਾਅਦ ਉਹਨਾਂ ਦੇ ਘਰਾਂ 'ਚ ਦੇ ਰਹੇ ਨੇ। ਬੀਤੇ ਕੁਝ ਸਮੇਂ ਦੇ ਵਿੱਚ ਇਸ ਤਰ੍ਹਾਂ ਦੀਆਂ ਗੱਲਾਂ ਸਾਹਮਣੇ ਆਈਆਂ ਸੀ ਕਿ ਰਾਸ਼ਨ ਦੀ ਬੇਕਦਰੀ ਹੋ ਰਹੀ ਹੈ ਤੇ ਲੋਕ ਇਸ ਨੂੰ ਸਟਾਕ ਕਰ ਰਹੇ ਨੇ। ਤਾਂ ਇਸ ਵੇਲੇ ਇਹ ਗੁਰੂ ਦੇ ਸੱਚੇ ਸਿੱਖ ਨੇ ਜਿਹੜੇ ਉਹ ਇਹ ਕੰਮ ਕਰ ਰਹੇ ਨੇ, ਕਿਉਂਕਿ ਇਹਨਾਂ ਦੇ ਨਾਲ ਵੀ ਇਸ ਤਰ੍ਹਾਂ ਦੀ ਘਟਨਾ ਵਾਪਰੀ। ਸਭ ਤੋਂ ਪਹਿਲੇ ਤਾਂ ਸਰਦਾਰ ਸਾਹਿਬ, ਤੁਹਾਡੇ ਨਾਲ ਘਟਨਾ ਕੀ ਵਾਪਰੀ ਹੈ ਜਿਸ ਕਰਕੇ ਤੁਸੀਂ ਕੈਂਪ ਲਾਇਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ, ਗੱਲ ਇਹ ਆ ਕਿ ਜਦੋਂ ਅਸੀਂ ਉਤਸ਼ਾਹ ਲੈ ਕੇ ਪਿੰਡਾਂ ਤੋਂ, ਘਰਾਂ ਤੋਂ, ਸ਼ਹਿਰਾਂ ਤੋਂ, ਜ਼ਿਲ੍ਹਿਆਂ ਤੋਂ, ਸਟੇਟਾਂ ਤੋਂ ਨਿਕਲ ਕੇ ਅਸੀਂ ਇੱਥੇ ਆਉਂਦੇ ਆ ਨਾ, ਬਹੁਤ ਸਾਡੇ ਵੀਰ ਭਰਾ ਜਿਨ੍ਹਾਂ ਨੂੰ ਪਤਾ ਨਹੀਂ ਅਸੀਂ ਜਾਣਾ ਕਿੱਥੇ ਆ।
ਹੂੰ
ਅਸੀਂ ਪਰਸੋਂ ਪਿਛਲੇ ਸ਼ਨੀਵਾਰ ਇੱਥੇ ਆਪਣਾ ਨੰਗਲ ਸੋਹਲ ਪਿੰਡ ਹੈ, ਉੱਥੇ ਗਏ। ਉੱਥੇ ਪਹਿਲਾਂ ਚਾਰ ਚਾਰ ਪੰਜ ਪੰਜ ਫੁੱਟ ਪਾਣੀ, ਕੋਈ ਨਹੀਂ ਪਹੁੰਚਿਆ। ਉੱਥੋਂ ਅਸੀਂ ਸ਼ੁਰੂਆਤ ਅਸੀਂ ਕੀਤੀ ਤੇ ਜਿਹੜਾ ਇਹ ਰੋਡ ਦੇ ਉੱਤੇ ਬਹੁਤ ਸਾਰੇ ਲੋਕ ਇਦਾਂ ਦੇ ਨੇ ਜਿਹੜੇ ਸਿਰਫ ਆਪਣੇ ਆਪ ਨੂੰ ਸਟਾਕ ਕਰਨ ਡੇ ਨੇ, ਚਾਹੇ ਉਹ ਪਾਣੀ ਆ, ਚਾਹੇ ਉਹ ਰਾਸ਼ਨ ਆ, ਚਾਹੇ ਉਹਨੂੰ ਆਪਾਂ ਚੋਕਰ ਕਹਿ ਲਈਏ, ਚਾਹੇ ਕੁਝ ਵੀ ਕਹਿ ਲਈਏ, ਉਹ ਸਟਾਕ ਹੋਣ ਡਿਆ ਜੀ। ਪਰ ਆਪਾਂ ਉਹਨਾਂ ਨੂੰ ਛੱਡ ਕੇ ਦਸਾਂ ਜਣਿਆਂ ਦੇ ਕਰਕੇ ਅਸੀਂ ਨੱਬੇ ਜਣਿਆਂ ਨੂੰ ਖਰਾਬ ਨਹੀਂ ਕਰਨਾ।
ਹੂੰ
ਦਸ ਜੇ ਖਰਾਬ ਹੈ ਤਾਂ ਨੱਬੇ ਸਹੀ ਵੀ ਆ।
ਹੂੰ
ਇਹ ਕੈਂਪ ਸਿਰਫ ਇਸ ਕਰਕੇ ਲਾਇਆ ਕਿ ਅਸੀਂ ਉਹਨਾਂ ਤੱਕ ਘਰ ਘਰ ਤੱਕ ਪਹੁੰਚ ਕਰੀਏ।
ਹੂੰ ਇਹ ਕੈਂਪ 'ਚ ਕੀ ਕੁਝ ਰੱਖਿਆ ਤੁਸੀਂ?
ਵੀਰ ਜੀ, ਇਹਦੇ ਵਿੱਚ ਪਾਣੀ ਆ, ਚੋਕਰ ਆ, ਡੰਗ ਰਾਸ਼ਨ ਆ, ਜਿਹੜੀ ਵੀ ਚੀਜ਼ ਚਾਹੀਦੀ ਆ ਉਹ ਸਾਰੀਆਂ ਚੀਜ਼ਾਂ ਇੱਥੇ ਅਵੇਲੇਬਲ ਨੇ।
ਹੂੰ
ਜਿਸ ਪਰਸਨ ਨੂੰ, ਜਿਸ ਘਰ ਨੂੰ, ਜਿਸ ਮੁਹੱਲੇ ਨੂੰ, ਜਿਸ ਪਿੰਡ ਨੂੰ ਲੋੜ ਆ, ਉਹ ਆ ਕੇ ਆਪਦਾ ਨਾਮ ਲਿਖਾਵੇ, ਉਹਨਾਂ ਦੇ ਘਰ ਘਰ ਅਸੀਂ ਜਾ ਕੇ ਆਪ ਚੀਜ਼ਾਂ ਪਹੁੰਚਾਵਾਂਗੇ।
ਹੂੰ ਹੂੰ ਅੱਛਾ, ਤੇ ਇਹ ਇੱਥੇ ਫਿਰ ਘਰ ਦਾ ਤੁਸੀਂ ਕਿਵੇਂ ਲਿਖ ਰਹੇ ਹੋ? ਤੁਹਾਡੇ ਕੋਲ ਜਿੱਦਾਂ ਇਹ ਲੋਕ ਇੱਥੇ ਆ ਰਹੇ ਨੇ, ਇਹਨਾਂ ਨੂੰ ਕੀ ਕਹਿ ਰਹੇ ਹੋ?
ਵੀਰ ਜੀ, ਇਹਨਾਂ ਦਾ ਪਹਿਲੇ ਨੰਬਰ ਤੇ ਅਸੀਂ ਆਹ ਕਾਪੀ ਤੇ ਵੇਖੋ ਨਾਮ ਲਿਖ ਰਹੇ ਹਾਂ, ਐਡਰੈਸ ਲਿਖ ਰਹੇ ਹਾਂ, ਸਾਰੀਆਂ ਚੀਜ਼ਾਂ ਵੈਰੀਫਾਈ ਕਰਨ ਦੇ ਆ।
ਇੱਥੇ ਇਹ ਸਾਰਾ ਡਿਟੇਲ।
ਇਹ ਡਿਟੇਲ ਦੇ ਵਿੱਚ ਇਹਨਾਂ ਨੂੰ ਵੈਰੀਫਾਈ ਕੀਤਾ ਜਾਊਗਾ ਕੱਲ੍ਹ ਨੂੰ।
ਹੂੰ
ਵੈਰੀਫਾਈ ਹੋਣ ਤੋਂ ਬਾਅਦ ਅਸੀਂ ਆਪਦੇ ਮੈਂਬਰ, ਸਾਡੇ ਜਿਹੜੇ ਸੇਵਾਦਾਰ ਨੇ, ਉਹਨਾਂ ਨੂੰ ਭੇਜਾਂਗੇ, ਉਹਨਾਂ ਦੇ ਘਰ ਘਰ 'ਚ ਵੈਰੀਫਾਈ ਕਰਕੇ ਦੇ ਕੇ ਆਉਣਗੇ ਘਰ ਘਰ।
ਅੱਛਾ, ਘਰ ਘਰ 'ਚ ਦੇਖਿਆ। ਕਿਉਂਕਿ ਕਾਰਨ ਕੀ ਰਿਹਾ ਇਸ ਤਰ੍ਹਾਂ? ਲੋਕ ਅਸੀਂ ਤੇ ਦੇਖ ਰਹੇ ਹਾਂ ਕਿ ਲੋਕ ਖੁੱਲੇ ਦਿਲ ਨਾਲ ਵੰਡ ਰਹੇ ਨੇ ਤੇ ਤੁਸੀਂ ਇਸ ਤਰ੍ਹਾਂ ਕਰ ਰਹੇ ਹੋ।
ਵੀਰ ਜੀ, ਕਾਰਨ ਉੱਥੇ ਇਹ ਸਿਰਫ ਇਹਨਾਂ ਚੀਜ਼ਾਂ ਦਾ ਇਹ ਕਾਰਨ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਬਾਪੂ ਜੀ ਹੁਣੀ ਆ ਗਏ ਨੇ। ਕਾਰਨ ਸਿਰਫ ਇਹੋ ਹੀ ਹੈ ਕਿ ਜਿਹੜੀ ਕਾਲਾ ਬਾਜ਼ਾਰੀ ਹੁੰਦੀ, ਉਹਨਾਂ ਨੂੰ ਰੋਕ ਸਕੀਏ ਜੀ, ਕਿ ਜਿਹੜੇ ਸਾਡੇ ਵੀਰ ਭਰਾ ਬਾਹਰਲੀਆਂ ਸਟੇਟਾਂ ਤੋਂ ਆਉਂਦੇ, ਸ਼ਹਿਰਾਂ ਤੋਂ ਆਉਂਦੇ, ਉਹਨਾਂ ਨੂੰ ਕਈਆਂ ਪਿੰਡਾਂ ਦਾ ਨਹੀਂ ਪਤਾ, ਉਹਨਾਂ ਨੂੰ ਅਸੀਂ ਰਾਹ ਦੱਸ ਸਕੀਏ। ਘੱਟੋ ਘੱਟ ਉਹ ਜੇ ਸੇਵਾ ਭਾਵਨਾ ਲੈ ਕੇ ਆ ਰਹੇ ਆ ਤੇ ਉਹਨਾਂ ਦੇ ਘਰ ਤੇ ਪਹੁੰਚਣ।
ਹੂੰ
ਤੇ ਇਹ ਕੈਂਪ ਵੀ ਸਿਰਫ ਉਹਨਾਂ ਵੀਰਾਂ ਵਾਸਤੇ ਹੀ ਆ ਕਿ ਜਿਨ੍ਹਾਂ ਨੂੰ ਲੋੜ ਹੈ ਸਾਡੇ ਕੋਲ ਆ ਕੇ ਲੈ ਜਾਓ, ਨਹੀਂ ਕਿ ਪਹੁੰਚਿਆ। ਤੇ ਤੇ ਸਾਡੇ ਨਾਲ ਬਹੁਤ ਸਾਰੇ ਵੀਰ ਭਰਾ ਜੁੜੇ ਨੇ ਜਿਹੜੇ ਨਾਲ ਸਾਡੇ ਸਪੋਰਟ ਕਰਨ ਡੇ ਆ। ਸਾਡੇ ਕਹਿਣ ਤੋਂ ਬਿਨਾਂ ਹੀ ਸਮਾਨ ਵੇਖੋ ਢੇਰ ਲੱਗ ਗਿਆ ਜੀ। ਇਹ ਸਿਰਫ ਸੰਗਤ ਵਾਸਤੇ ਹੀ ਆ, ਅਸੀਂ ਘਰਾਂ ਨੂੰ ਲੈ ਕੇ ਨਹੀਂ ਜਾਣਾ ਤੇ ਨਾ ਹੀ ਘਰਾਂ ਤੋਂ ਲਿਆਏ ਆ।
ਪਰ ਲੋਕ ਬੇਕਦਰੀ ਕਰ ਰਹੇ ਜੀ ਰਾਸ਼ਨ ਦੀ।
ਨਹੀਂ ਵੀਰ ਜੀ, ਅਸੀਂ ਦਸਾਂ ਬੰਦਿਆਂ ਕਰਕੇ ਨੱਬਿਆਂ ਨੂੰ ਖਰਾਬ ਨਹੀਂ ਕਰ ਸਕਦੇ ਨਾ। ਉਹ ਕਿੰਨਾ ਕੁ ਭਰ ਲੈਣਗੇ? ਭਰ ਲਓ, ਕਿੰਨਾ ਕੁ ਭਰ ਲੋਗੇ? ਉਹ ਤਾਂ ਸ਼ਾਹ ਤੇ ਲੰਗਰ ਨਹੀਂ ਕਦੀ ਖਤਮ ਹੋਣਾ, ਜਿਹੜਾ ਵੀਹਾਂ ਰੁਪਈਆਂ ਦਾ ਗੁਰੂ ਨਾਨਕ ਨੇ ਚਲਾਇਆ ਨਾ, ਉਹ ਨਹੀਂ ਕਦੀ ਖਤਮ ਹੋਣਾ।
ਤਾਂ ਸਾਡੇ ਨਾਲ ਬਾਪੂ ਤਰਸੇਮ ਸਿੰਘ ਜੀ ਮੌਜੂਦ ਨੇ, ਅੰਮ੍ਰਿਤਪਾਲ ਦੇ ਪਿਤਾ ਜੀ ਨੇ, ਤਾਂ ਮੈਂਬਰ ਪਾਰਲੀਮੈਂਟ ਨੇ, ਗੱਲਬਾਤ ਕਰਾਂਗੇ। ਬਾਪੂ ਜੀ, ਕੀ ਕਹਿਣਾ ਚਾਹੋਗੇ? ਹਾਲਾਤ ਤੁਸੀਂ ਵੀ ਆਖਿਰਕਾਰ ਫੀਲਡ 'ਚੋਂ ਕੀ ਵੇਖਿਆ, ਕੀ ਕਹਿਣਾ ਚਾਹੋਗੇ?
ਹਾਲਾਤ ਜਿਹੜੇ ਪੀੜਤ ਲੋਕਾਂ ਦੇ ਤੇ ਬਹੁਤ ਹੀ ਤਰਸਯੋਗ ਹਾਲਾਤ ਆ ਜੀ, ਜਿਹੜੇ ਹੜ੍ਹਾਂ 'ਚ ਪੀੜਤ ਆ, ਪਾਣੀ 'ਚ ਘਿਰੇ ਹੋਏ ਆ ਹਾਲਾਤ ਆ। ਪਰ ਮੇਰਾ ਖਿਆਲ ਹੈ ਕਿ ਤੁਸੀਂ ਵੀ ਦੇਖ ਰਹੇ ਜੋ ਕਈ ਲੋਕ ਉਹਦਾ ਨਜਾਇਜ਼ ਫਾਇਦਾ ਵੀ ਉਠਾ ਰਹੇ ਆ। ਤੇ ਮੇਰਾ ਖਿਆਲ ਹੈ ਕਿ ਜਿਹੜੇ ਕੁਛ ਜਿਹੜੇ ਬਾਹਰੋਂ ਦੂਰੋਂ ਸੰਗਤਾਂ ਆ ਰਹੀਆਂ ਦਾਨ ਇਹ ਰਾਸ਼ਨ ਪਾਣੀ ਲੈ ਕੇ, ਹੋਰ ਚਾਰਾ ਪੱਠਾ ਲੈ ਕੇ, ਮੇਰਾ ਖਿਆਲ ਹੈ ਕਿ ਸਾਨੂੰ ਸਾਰਿਆਂ ਨੂੰ ਇਹ ਚੀਜ਼ ਸੋਚਣੀ ਚਾਹੀਦੀ ਕਿ ਇੱਥੇ ਦੀ ਡਿਮਾਂਡ ਕੀ ਆ।
ਹੂੰ
ਕਈ ਚੀਜ਼ਾਂ ਇਸ ਦੀਆਂ ਬਹੁਤਾਤ 'ਚ ਇੱਥੇ ਪਹੁੰਚ ਰਹੀਆਂ ਜਿਨ੍ਹਾਂ ਦੀ ਲੋੜ ਘੱਟ ਆ। ਈਵਨ ਕਿ ਰਾਸ਼ਨ ਵੀ ਵੈਸੇ ਜਿਹੜਾ ਕਿ ਕਈ ਜਗ੍ਹਾ 'ਤੇ ਦੇਖਿਆ ਕਿ ਜਿ- ਜਿਨ੍ਹਾਂ ਨੂੰ ਅਸੀਂ ਜਿਹੜੇ ਹੜ੍ਹਾਂ 'ਚ ਘਿਰੇ ਹੋਏ ਲੋਕ ਆ, ਉਹ ਵੀ ਕਹਿੰਦੇ ਕਿ ਰਾਸ਼ਨ ਸਾਡੇ ਕੋਲ ਹੈਗਾ ਜੀ, ਸਾਨੂੰ ਪੱਠਿਆਂ ਦੀ, ਚਾਰੇ ਦੀ, ਫੀਡ ਦੀ, ਇਹਨਾਂ ਚੀਜ਼ਾਂ ਦੀ ਲੋੜ ਆ। ਪਰ ਰਾਸ਼ਨ ਵੀ ਬਹੁਤ ਆ ਰਿਹਾ, ਹੋਰ ਚੀਜ਼ਾਂ ਵੀ ਬਹੁਤ ਦੂਰ ਦੂਰ ਤੋਂ ਆ ਰਹੀਆਂ, ਪਰ ਉਹਨਾਂ ਦੀ ਮੇਰੇ ਦੇਖਦੇ ਹਾਂ ਕਿ ਇੱਥੇ ਜਿਹੜੇ ਬੰਦੇ ਕੁਛ ਰੋਡਾਂ 'ਤੇ ਖੜ੍ਹੇ ਆ, ਉਹ ਧੱਕੇ ਨਾਲ ਉਹਨਾਂ ਕੋਲ ਲੈ ਰਹੇ ਆ ਜਿਨ੍ਹਾਂ ਨੂੰ ਲੋੜ ਨਹੀਂ, ਘਰ ਭਰ ਰਹੇ ਆ। ਮੇਰਾ ਖਿਆਲ ਹੈ ਕਿ ਸਾਨੂੰ ਸਾਰਿਆਂ ਨੂੰ ਆਪਣੀ ਜ਼ਮੀਰ ਨੂੰ ਜਗਾ ਕੇ ਰੱਖਣਾ ਚਾਹੀਦਾ। ਜਿਹੜੇ ਲੋਕ ਪੀੜਤ ਲੋਕ ਆ, ਸਾਡੇ ਜਿਹੜਾ ਲੋਕਾਂ ਦਾ ਕੀਤਾ ਹੋਇਆ ਦਾਨ ਪੁੰਨ ਉਹਨਾਂ ਲੋਕਾਂ ਤੱਕ ਹੀ ਪਹੁੰਚੇ ਜਿਹੜੇ ਕਈਆਂ ਦਿਨਾਂ ਤੋਂ ਪਾਣੀ 'ਚ ਫਸੇ ਆ, ਜਿਨ੍ਹਾਂ ਦੇ ਪਸ਼ੂ ਭੁੱਖੇ ਆ, ਜਿਨ੍ਹਾਂ ਦੇ ਕੋਈ ਠੀਕ ਹੈ ਕਿ ਜੇ ਕਿਸੇ ਨੂੰ ਲੰਗਰ ਪਾਣੀ ਦੀ ਜਾਂ ਦੂਜੇ ਚੀਜ਼ਾਂ ਦੀ ਵੀ ਲੋੜ ਆ, ਉਹ ਲੋੜ ਅਨੁਸਾਰ ਲਵੇ, ਨਾ ਕਿ ਕੋਈ ਜਮ੍ਹਾਂ ਕਰੇ ਜਾਂ ਉਹਦੀ ਬਲੈਕਮੇਲਿੰਗ ਕਰੇ। ਉਹ ਇਹ ਇਹ ਜਿਹੜੀ ਚੀਜ਼ਾਂ ਜਿਹੜੀਆਂ ਨੇ ਇਹ ਨਹੀਂ।
ਤੁਸੀਂ ਸਮਝਦੇ ਹੋ ਕਿ ਹੋ ਰਹੀ ਹੈ ਬਲੈਕਮੇਲ?
ਹਾਂਜੀ, ਹੋ ਰਹੀ ਹੈ ਜੀ। ਅਸੀਂ ਦੇਖ ਰਹੇ ਹਾਂ ਕਿ ਬਹੁਤ ਜਿਹੜੇ ਲੋਕ ਬਾਹਰੋਂ ਆ ਰਹੇ ਆ, ਉਹ ਉਹਨਾਂ ਨੂੰ ਰਾਹ 'ਚ ਰੋਕ ਰੋਕ ਕੇ ਧੱਕੇ ਨਾਲ ਹੀ ਉਹਨਾਂ ਕੋਲ ਜਿੱਦਾਂ ਸਮਾਨ ਖੋਹਣ ਵਾਲੀ ਗੱਲ ਹੋ ਰਹੀ ਆ। ਇਸ ਕਰਕੇ ਅਸੀਂ ਸਾਰੀਆਂ ਸੰਗਤਾਂ ਨੂੰ ਅਪੀਲ ਕਰਦੇ ਹਾਂ ਕਿ ਤੁਸੀਂ ਇੱਥੇ ਲੋਕਲ ਆਪਣੀਆਂ ਕੁਛ ਇੱਕ ਇੱਕ ਦੋ ਦੋ ਬੰਦੇ ਭੇਜ ਕੇ ਇੱਥੇ ਦੀ ਜਿਹੜੀ ਲੋੜ ਕੀ ਆ, ਉਹ ਉਹਦੇ ਹਿਸਾਬ ਨਾਲ ਹੀ ਉੱਥੋਂ ਸਮਾਨ ਇਕੱਠਾ ਕਰੋ, ਉਹਦੇ ਹਿਸਾਬ ਨਾਲ ਹੀ ਪਹੁੰਚਾਓ ਤੇ ਫਿਰ ਪਹੁੰਚਾਓ ਵੀ ਸਹੀ ਹੱਥਾਂ 'ਚ। ਇਹ ਨਾ ਹੋਵੇ ਕਿ ਜਿੰਨਾ ਜਿੰਨਾ ਵਾਸਤੇ ਆਪਾਂ ਲਿਆਂਦਾ ਉਹ ਉੱਦਾਂ ਹੀ ਰਹਿ ਜਾਣ ਤੇ ਸਾਰਾ ਕੁਛ ਆਪਣੀ ਮਿਹਨਤ ਵੀ ਸਾਰਿਆਂ ਦੀ ਅਸਫਲ ਹੋ ਜੇ।
ਲੰਗਰ ਤੇ ਬਹੁਤ ਆ ਰਹੇ ਨਾ ਜੀ।
ਹਾਂਜੀ, ਬਹੁਤ ਵੇਸਟੇਜ ਹੋ ਰਹੀ ਹੈ ਜੀ। ਇਹ ਚੀਜ਼ ਹੈ ਕਿ ਸਾਨੂੰ ਸਾਰਿਆਂ ਨੂੰ ਜਿਹੜੀਆਂ ਵੀ ਧਿਰਾਂ ਇੱਥੇ ਕੰਮ ਕਰ ਰਹੀਆਂ, ਸਮਾਜ ਸੇਵੀ ਜਥੇਬੰਦੀਆਂ ਜਿੰਨੀਆਂ ਵੀ ਆ, ਉਹਨਾਂ ਨੂੰ ਵੀ ਆਪਸ ਵਿੱਚ ਵੀ ਤਾਲਮੇਲ ਬਣਾ ਕੇ ਇਹ ਚੱਲਣ ਦੀ ਲੋੜ ਹੈ।
ਕਿਉਂਕਿ ਲੋੜ ਹੈ ਨਾ, ਕਿਉਂਕਿ ਬੇਕਦਰੀ ਬਹੁਤ ਹੋ ਰਹੀ, ਲੋਕਾਂ ਘਰਾਂ ਦੇ ਰਾਸ਼ਨ ਜੰਮ ਲਏ ਲੋਕਾਂ ਨੇ।
ਹਾਂ, ਇਹ ਇਹ ਇੱਦਾਂ ਹੀ ਸਮਝਦੇ ਇੱਦਾਂ ਹੀ ਆ ਰਿਹਾ ਜੀ। ਲੋਕਾਂ ਦੀ ਵੀ ਇਹੋ ਆਵਾਜ਼ ਹੈ ਕਿ ਕਈ ਲੋਕ ਤੇ ਸਮਾਨ ਇਕੱਠਾ ਕਰੀ ਜਾ ਰਹੇ ਆ ਤੇ ਕਈਆਂ ਕੋਲ ਪਹੁੰਚ ਨਹੀਂ ਰਿਹਾ। ਇਸ ਕਰਕੇ ਸਾਡੀਆਂ ਟੀਮਾਂ ਨੂੰ ਤੇ ਅਸੀਂ ਇਹੀ ਹਦਾਇਤ ਕੀਤੀ ਆ ਕਿ ਤੁਸੀਂ ਇੱਥੇ ਰਾਸ਼ਨ ਕਿਸੇ ਨੂੰ ਦਿਓ, ਉਹਨਾਂ ਦੇ ਘਰ ਤੱਕ ਪਹੁੰਚਾ ਕੇ ਆਓ, ਤਾਂ ਕਿ ਤੁਹਾਨੂੰ ਪਤਾ ਲੱਗੇ ਕਿ ਉਹਨਾਂ ਨੂੰ ਲੋੜ ਹੈ ਕਿ ਨਹੀਂ ਹੈ। ਕਿਉਂ ਇੱਥੋਂ ਲੈ ਕੇ ਜਾ ਕੇ ਬੰਦੇ ਫਿਰ ਪਤਾ ਨਹੀਂ ਕਿੱਥੇ ਉਹਦੀ ਕਿੱਦਾਂ ਵਰਤੋਂ ਕਰਦੇ ਆ, ਕੀ ਕਰਦੇ ਆ। ਇਸ ਕਰਕੇ ਸਾਡੇ ਜਿੰਨੇ ਵੀ ਕੈਂਪ ਆ, ਉਹਨਾਂ ਨੂੰ ਕਿਹਾ ਕਿ ਉਹ ਲੋਕਲ ਏਰੀਏ ਦਾ ਜਿਹੜੇ ਹੜ੍ਹਾਂ 'ਚ ਫਸੇ ਹੋਏ ਆ, ਉਹਨਾਂ ਦੇ ਘਰਾਂ 'ਚ ਜਾ ਕੇ ਉਹਨਾਂ ਦੇ ਡੰਗਰਾਂ ਦੀ ਗਿਣਤੀ ਕਰੋ, ਉਹਨਾਂ ਦੇ ਪਰਿਵਾਰਕ ਜੀਆਂ ਦੀ, ਉਹਨਾਂ ਨੂੰ ਮੈਡੀਕਲ ਲੋੜ ਕੀ ਆ, ਉਹਨਾਂ ਨੂੰ ਚਾਰੇ ਪੱਠੇ ਦੀ ਕੀ ਲੋੜ ਹੈ, ਉਹਦੇ ਹਿਸਾਬ ਨਾਲ ਆਪਾਂ ਕੰਮ ਕਰੀਏ। ਬਾਕੀ ਇਹ ਕੰਮ ਇਹ ਚੀਜ਼ ਹੈ ਕਿ ਸਾਨੂੰ ਸਾਰਿਆਂ ਨੂੰ ਇਹ ਬੜੇ ਪਾਰਟੀਬਾਜ਼ੀ ਤੋਂ, ਜਾਤ ਪਾਤ, ਧਰਮ ਮਜ਼ਹਬ ਤੋਂ ਉੱਪਰ ਉੱਠ ਕੇ ਕਰ ਮਾਨਵਤਾ ਦੀ ਸੇਵਾ ਲਈ ਕਰਨਾ ਚਾਹੀਦਾ।
ਕੀ ਸਮਝਦੇ ਹੋ ਕਿ ਇਸ ਵੇਲੇ ਪੰਜਾਬ ਇਕੱਠਾ ਹੋ ਗਿਆ ਜੀ?
ਨਹੀਂ, ਪੰਜਾਬ ਦੇ ਲੋਕਾਂ 'ਚ ਤਾਂ ਬਹੁਤ ਵੱਡਾ ਉਤਸ਼ਾਹ ਵਾ, ਇਕੱਠੇ ਆ ਲੋਕ। ਕਿਉਂ ਸਰਕਾਰਾਂ ਜਿੱਥੇ ਸਰਕਾਰ ਦਾ ਕੋਈ ਨੁਮਾਇੰਦਾ ਜਾਂ ਕੋਈ ਇੱਥੇ ਦੇ ਹਾਲਾਤ ਦੇ ਕੋਈ ਸਹੀ ਕਰਨ ਵਾਸਤੇ ਕੁਛ ਨਹੀਂ ਦਿਸ ਰਿਹਾ, ਪਰ ਫਿਰ ਵੀ ਲੋਕ ਪੰਜਾਬ ਤੋਂ, ਪੰਜਾਬ ਤੋਂ ਬਾਹਰੋਂ ਸਾਡੇ ਨਾਲ ਹੁਣ ਇੱਥੇ ਭਾਈ ਸਾਹਿਬ ਆਏ, ਜੰਮੂ ਤੋਂ ਆਏ ਦੋ ਤਿੰਨ ਟਰੱਕ ਲੈ ਕੇ, ਇਹ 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 ਆ ਇਹ ਜੰਮੂ ਤੋਂ ਆ ਰਹੇ ਆ ਆਹ ਰਾਹ ਸਮੱਗਰੀ ਲੈ ਕੇ। ਇਸ ਕਰਕੇ ਲੋਕਾਂ 'ਚ ਤੇ ਬਹੁਤ ਵੱਡਾ ਉਤਸ਼ਾਹ ਵਾ, ਪਰ ਉਹਦੀ ਸਹੀ ਵਰਤੋਂ ਹੋ ਜੇ, ਇਹ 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 ਸਾਰਿਆਂ ਨੂੰ ਸਾਨੂੰ ਯਕੀਨੀ ਬਣਾਉਣਾ ਚਾਹੀਦਾ।
ਹੂੰ ਤਾਂ ਹੋਰ ਕੀ ਕਹਿਣਾ ਚਾਹੋਗੇ, ਜਿਹੜੀ ਰਾਜਨੀਤਿਕ ਪਾਰਟੀਆਂ ਨੇ, ਕੀ ਸਮਝਦੇ ਹੋ ਉਹਨਾਂ ਦੇ ਕੰਮਕਾਜ ਤੋਂ ਖੁ- ਖੁਸ਼ ਹੋ ਤੁਸੀਂ?
ਰਾਜਨੀਤਿਕ ਪਾਰਟੀਆਂ, ਮੇਰਾ ਖਿਆਲ ਹੈ ਕਿ ਜੇ ਉਹਨਾਂ ਨੇ ਜਦੋਂ ਉਹਨਾਂ ਕੋਲ ਮੌਕਾ ਸੀ ਉਹਨਾਂ ਨੇ ਸਹੀ ਤਰੀਕੇ ਨਾਲ ਕੰਮ ਕਰਤਾ ਹੁੰਦਾ ਤੇ ਮੇਰੇ ਖਿਆਲ ਅੱਜ ਇਹੋ ਜਿਹੇ ਹਾਲਾਤ ਬਾਰ-ਬਾਰ ਸਾਲ ਬਾਅਦ ਸਾਲ ਬਾਅਦ ਨਾ ਹੁੰਦੇ ਕਿ ਕਿ ਸਾਨੂੰ ਹਰ ਸਾਲ ਹੜ੍ਹਾਂ ਦੀ ਮਾਰ ਪੈਂਦੀ, ਅਸੀਂ ਕੋਈ ਇਹਦਾ ਪੱਕਾ ਦਰਿਆਵਾਂ ਦਾ ਪੱਕੇ ਪ੍ਰਬੰਧ ਕੀਤੇ ਹੁੰਦੇ ਤੇ ਜੇ ਸਰਕਾਰਾਂ ਨੇ ਸਹੀ ਆਪਣੀ ਜ਼ਿੰਮੇਵਾਰੀ ਸਮਝੀ ਹੁੰਦੀ ਤੇ ਇਹ ਇਹ ਲੋਕਾਂ ਦੀ ਬੜੀ ਤਰਸਯੋਗ ਹਾਲਾਤ ਹੈ ਕਿ ਹਾਂ ਅਜੇ ਪਿਛਲੇ ਸਾਲ ਦਾ ਉਹਨਾਂ ਦਾ ਕਰਜ਼ਾ ਨਹੀਂ ਲੱਥਦਾ, ਉਹਨਾਂ ਜ਼ਮੀਨਾਂ ਸਹੀ ਨਹੀਂ ਹੁੰਦੀਆਂ, ਫਸਲ ਨਹੀਂ ਉੱਗਣ ਲੱਗਦੀ, ਉਹਨਾਂ ਚਿਰ ਫੇਰ ਪਾਣੀ ਦੀ ਮਾਰ ਪੈ ਜਾਂਦੀ ਹੈ। ਤੇ ਮੇਰਾ ਖਿਆਲ ਹੈ ਕਿ ਸਾਨੂੰ ਸਾਰਿਆਂ ਨੂੰ ਜਾਂ ਸਰਕਾਰਾਂ ਨੂੰ ਵੀ, ਕੇਂਦਰ ਸਰਕਾਰ ਨੂੰ ਵੀ ਇਹਨਾਂ ਦਾ ਕੋਈ ਪੱਕਾ ਜਿਹੜਾ ਕਿ ਪ੍ਰਬੰਧ ਹੋਣਾ ਚਾਹੀਦਾ ਕਿ ਬਾਰ-ਬਾਰ ਇਹਨਾਂ ਨੂੰ ਉੱਜੜਨਾ ਨਾ ਪਵੇ।
ਉਹ ਹਾਲੇ ਤਾਂ ਨਹਿਰਾਂ ਦੀ ਸਫਾਈ ਨਹੀਂ ਕਰਾ ਸਕੇ ਇੰਨੇ ਸਾਲਾਂ 'ਚ।
ਇਹ ਇਹ ਤੇ ਦੇਖੋ ਜੀ ਸਰਕਾਰਾਂ ਦੀ ਫੇਲੀਅਰ ਆ। ਉੱਦਾਂ ਦੇ ਕਾਗਜ਼ਾਂ 'ਚ ਜਾਂ ਟੀ ਵੀ 'ਤੇ ਤੇ ਸਭ ਕੁਝ ਕਹਿੰਦੇ ਕਿ ਪੰਜਾਬ 'ਚ ਬਹੁਤ ਵਧੀਆ ਕਰਤਾ ਸਰਕਾਰ ਨੇ, ਆਹ ਕੰਮ ਕਰਤਾ, ਪਰ ਗਰਾਊਂਡ 'ਤੇ ਦੇਖੋ ਤੇ ਕੁਝ ਵੀ ਨਹੀਂ ਹੈ ਜੀ।
ਠੀਕ ਹੈ।